ਉਹ ਭਾਜੀ, ਮੇਰੇ ਭੂਆ ਦੇ ਮੁੰਡੇ ਗਿੰਦਰਾ ਵਿਆਹ ਆ ਗਿਆ, ਫੜੋ 12,000 ਰੁਪਈਆ, ਇੱਕ ਚੰਗਾ ਜਿਹਾ ਕੋਟ ਪੈਂਟ ਦੇ ਦਿਓ, ਮੈਂ ਅਮਰੀਕਾ ਜਾਣਾ, ਅਮਰੀਕਾ।
ਉਹ ਭਾਜੀ 12,000 ਰੁਪਏ 'ਚ ਇੱਕ ਕੋਟ ਪੈਂਟ ਨਹੀਂ, 12,000 'ਚ ਅਸੀਂ ਤੁਹਾਨੂੰ ਚਾਰ ਕੋਟ ਪੈਂਟ ਬਣਾ ਦਾਂਗੇ।
ਉਹ ਸਰਦਾਰ ਜੀ, ਜੋੜੇ ਤੁਹਾਡੇ ਮੂਹਰੇ ਹੱਥ, ਦਿਮਾਗ ਦਮੂਗ ਤੇ ਨਹੀਂ ਹਿੱਲ ਗਿਆ? 4000, 4500, 5000 ਰੁਪਏ ਦੀ ਸਿਲਾਈ ਚੱਲਦੀ ਆ। ਮਜ਼ਾਕ ਨਾ ਕਰੋ, ਜਲਦੀ ਕਰੋ, ਗੱਡੀ ਬਾਹਰ ਖੜੀ, ਮੈਂ ਜਾਣਾ।
ਉਹ ਭਾਜੀ ਤੁਹਾਡੇ ਦੂਰ ਕਰਾਂਗੇ ਵਹਿਮ ਤੇ ਤੁਹਾਨੂੰ ਵੀ ਕਰਾਂਗੇ ਕਾਇਮ। ਆ ਕੋਟ ਪੈਂਟ 2 ਪੀਸ ਸਟਿਚਿੰਗ ਕਰਕੇ ਕੱਪੜਾ ਪਾ ਕੇ 2995 ਦਾ ਦੇ ਦੇਣਾ 2 ਪੀਸ।
2 ਪੀਸ ਕੋਟ ਪੈਂਟ।
ਆ 3 ਪੀਸ ਕੋਟ ਪੈਂਟ ਅੰਦਰ ਬਾਸਕਟ ਸ਼ਾਰਟ ਲਾ ਕੇ, ਆ ਕੋਟ ਪੈਂਟ ਪੂਰਾ ਤਿਆਰ ਕਰਕੇ, ਕੱਪੜਾ ਲਾ ਕੇ, ਸਮਾਈ ਕਰਕੇ 3760 ਰੁਪਏ 'ਚ।
ਬਾਈ ਜੀ, ਮੈਂ ਇੱਕ ਤਰਸੇਮ ਜੱਸੜ ਬਾਈ ਵਾਲਾ ਹੀ ਬਣਾਉਣਾ ਆ।
ਇਹ ਵੀ ਬਣਾ ਦਾਂਗੇ, ਪਰ ਇਹਦੇ ਕੋਈ ਬਾਹਲੇ ਪੈਸੇ ਨਹੀਂ ਲੈਣੇ, ਇਹਦੇ ਕੋਈ ਐਕਸਟਰਾ ਚਾਰਜਸ ਨਹੀਂ ਲੈਣੇ। ਇਹ ਵੀ 2995 'ਚ ਬਣਾ ਕੇ ਦੇ ਦੇਣਾ। ਆ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਬਾਜ਼ਾਰਾਂ 'ਚ ਇਹਦੇ ਕੁੜਤੇ ਪਜਾਮੇ ਦੇ ਕੱਪੜੇ ਦਾ ਰੇਟ 3-3000 ਆ। ਅਸੀਂ 700 ਰੁਪਏ ਦਾ ਕੱਪੜਾ ਤੇ ਸਮਾਈ ਕਰਕੇ 1400 ਰੁਪਏ ਦੇ ਕੁੜਤਾ ਪਜਾਮਾ ਤਿਆਰ ਦੇ ਦਾਂਗੇ।
ਬਾਈ ਜੀ, ਫੇਰ ਮੈਨੂੰ ਦੱਸੋ, ਮੈਂ ਗਿੰਦੇ ਲਈ ਸ਼ੇਰਵਾਨੀ ਵੀ ਇੱਥੋਂ ਲੈ ਜਾਣਾ। ਇਹ ਤਾਂ ਬਾਜ਼ਾਰ 'ਚ ਜਾਂਦੇ ਆ, ਮੈਨੂੰ ਇੰਨਾ ਪਤਾ ਸੀ ਇਹ ਫੁੱਫੜ ਸਾਡੇ ਨੇ 20,000 ਰੁਪਏ ਸ਼ੇਰਵਾਨੀ ਲਈ ਸੀ।
ਔਰ ਰੈਂਟ ਤੇ 20,000 ਰੈਂਟ ਤੇ ਲਿੱਤੀ ਸੀ।
ਹਾਂਜੀ
ਪੂਰੀ ਗੱਲ ਕਰੋ, ਅਸੀਂ ਤੁਹਾਨੂੰ 6500 7000 ਚ ਸਟਿਚ ਕਰਕੇ ਨਾਪ ਦੀ ਦੇ ਦੇਣੀ, ਲੈ ਜਾਓ, ਮੋੜ ਨਾ ਆਇਓ।
ਬਾਈ ਜੀ, ਮਜ਼ਾਕ ਤਾਂ ਨਹੀਂ ਕਰਦੇ? ਆਪਣੇ ਫੁੱਫੜ ਲਈ ਪੱਗਾਂ ਵੀ ਲੈਣੀਆਂ, ਪੱਗਾਂ ਦੇ ਰੰਗ ਕਿੰਨੇ ਕੇ ਦੱਸ ਦਿਓ।
ਉਹ ਪੱਗਾਂ ਦੇ ਰੰਗ ਵੀ ਬਹੁਤ ਆ, 550 ਰੰਗ ਮਿਲਣਗੇ ਫੁੱਲ ਵੈਲ ਰੂਬੀਆ 'ਚ, ਗਾਰੰਟੀ ਫੁੱਲ।
ਉਹ ਭਾਜੀ, ਮੇਰੇ ਭੂਆ ਦੇ ਮੁੰਡੇ ਗਿੰਦਰਾ ਵਿਆਹ ਆ ਗਿਆ, ਫੜੋ 12,000 ਰੁਪਈਆ, ਇੱਕ ਚੰਗਾ ਜਿਹਾ ਕੋਟ ਪੈਂਟ ਦੇ ਦਿਓ, ਮੈਂ ਅਮਰੀਕਾ ਜਾਣਾ, ਅਮਰੀਕਾ।
ਉਹ ਭਾਜੀ 12,000 ਰੁਪਏ 'ਚ ਇੱਕ ਕੋਟ ਪੈਂਟ ਨਹੀਂ, 12,000 'ਚ ਅਸੀਂ ਤੁਹਾਨੂੰ ਚਾਰ ਕੋਟ ਪੈਂਟ ਬਣਾ ਦਾਂਗੇ।
ਉਹ ਸਰਦਾਰ ਜੀ, ਜੋੜੇ ਤੁਹਾਡੇ ਮੂਹਰੇ ਹੱਥ, ਦਿਮਾਗ ਦਮੂਗ ਤੇ ਨਹੀਂ ਹਿੱਲ ਗਿਆ? 4000, 4500, 5000 ਰੁਪਏ ਦੀ ਸਿਲਾਈ ਚੱਲਦੀ ਆ। ਮਜ਼ਾਕ ਨਾ ਕਰੋ, ਜਲਦੀ ਕਰੋ, ਗੱਡੀ ਬਾਹਰ ਖੜੀ, ਮੈਂ ਜਾਣਾ।
ਉਹ ਭਾਜੀ ਤੁਹਾਡੇ ਦੂਰ ਕਰਾਂਗੇ ਵਹਿਮ ਤੇ ਤੁਹਾਨੂੰ ਵੀ ਕਰਾਂਗੇ ਕਾਇਮ। ਆ ਪੈਸੇ ਫੜੋ, ਤੁਹਾਨੂੰ ਦੱਸ ਦੇ ਮਾੜਾ ਜਿਹਾ। ਦੇਖੋ Matu Shree Dastar Qadian, ਇਹ ਆਮ ਬਾਜ਼ਾਰ ਦੀ ਲੱਲੀ ਛਲੀ ਦੁਕਾਨ ਨਹੀਂ ਜਿੱਥੇ 12-15 ਹਜ਼ਾਰ ਤੋਂ ਕੋਟ ਪੈਂਟ ਸ਼ੁਰੂ ਹੁੰਦਾ। ਭਾਈ ਸਾਹਿਬ, ਉਹ NRIO, ਆ ਕੋਟ ਪੈਂਟ 2 ਪੀਸ ਸਟਿਚਿੰਗ ਕਰਕੇ ਕੱਪੜਾ ਪਾ ਕੇ 2995 ਦਾ ਦੇ ਦੇਣਾ 2 ਪੀਸ।
2 ਪੀਸ ਕੋਟ ਪੈਂਟ।
ਬਿਲਕੁਲ ਆ ਜਾਓ। ਆ 3 ਪੀਸ ਕੋਟ ਪੈਂਟ ਅੰਦਰ ਬਾਸਕਟ ਸ਼ਾਰਟ ਲਾ ਕੇ, ਆ ਕੋਟ ਪੈਂਟ ਪੂਰਾ ਤਿਆਰ ਕਰਕੇ, ਕੱਪੜਾ ਲਾ ਕੇ, ਸਮਾਈ ਕਰਕੇ 3760 ਰੁਪਏ 'ਚ।
ਬਾਈ ਜੀ, ਮੈਂ ਇੱਕ ਤਰਸੇਮ ਜੱਸੜ ਬਾਈ ਵਾਲਾ ਹੀ ਬਣਾਉਣਾ ਆ।
ਇਹ ਵੀ ਬਣਾ ਦਾਂਗੇ, ਪਰ ਇਹਦੇ ਕੋਈ ਬਾਹਲੇ ਪੈਸੇ ਨਹੀਂ ਲੈਣੇ, ਇਹਦੇ ਕੋਈ ਐਕਸਟਰਾ ਚਾਰਜਸ ਨਹੀਂ ਲੈਣੇ। ਇਹ ਵੀ 2995 'ਚ ਬਣਾ ਕੇ ਦੇ ਦੇਣਾ।
ਯਾਰ, ਜੇ ਇੰਨਾ ਸਸਤਾ ਤਾਂ ਮੈਨੂੰ ਫੇਰ ਕੁੜਤੇ ਪਜਾਮੇ ਰੇਟ ਵੀ ਦੱਸ ਦਿਓ।
ਉਹ ਕੁੜਤੇ ਪਜਾਮੇ ਦਾ ਵੀ ਦੱਸ ਦਿੰਨੇ ਆ। ਆ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਬਾਜ਼ਾਰਾਂ 'ਚ ਇਹਦੇ ਕੁੜਤੇ ਪਜਾਮੇ ਦੇ ਕੱਪੜੇ ਦਾ ਰੇਟ 3-3000 ਆ। ਅਸੀਂ 700 ਰੁਪਏ ਦਾ ਕੱਪੜਾ ਤੇ ਸਮਾਈ ਕਰਕੇ 1400 ਰੁਪਏ ਦੇ ਕੁੜਤਾ ਪਜਾਮਾ ਤਿਆਰ ਦੇ ਦਾਂਗੇ।
ਸਿਰਫ? ਬਾਈ ਜੀ, ਫੇਰ ਮੈਨੂੰ ਦੱਸੋ, ਮੈਂ ਗਿੰਦੇ ਲਈ ਸ਼ੇਰਵਾਨੀ ਵੀ ਇੱਥੋਂ ਲੈ ਜਾਣਾ।
ਬਿਲਕੁਲ।
ਇਹ ਤਾਂ ਬਾਜ਼ਾਰ 'ਚ ਜਾਂਦੇ ਆ, ਮੈਨੂੰ ਇੰਨਾ ਪਤਾ ਸੀ ਇਹ ਫੁੱਫੜ ਸਾਡੇ ਨੇ 20,000 ਰੁਪਏ ਸ਼ੇਰਵਾਨੀ ਲਈ ਸੀ।
ਔਰ ਰੈਂਟ ਤੇ 20,000 ਰੈਂਟ ਤੇ ਲਿੱਤੀ ਸੀ।
ਹਾਂਜੀ
ਪੂਰੀ ਗੱਲ ਕਰੋ, ਅਸੀਂ ਤੁਹਾਨੂੰ 6500 7000 ਚ ਸਟਿਚ ਕਰਕੇ ਨਾਪ ਦੀ ਦੇ ਦੇਣੀ, ਲੈ ਜਾਓ, ਮੋੜ ਨਾ ਆਇਓ।
ਬਾਈ ਜੀ ਮਜ਼ਾਕ ਤਾਂ ਨਹੀਂ ਕਰਦੇ?
ਉਹ ਕਿੱਥੇ ਮਜ਼ਾਕ ਕਰਦੇ ਆ, ਸੱਚ ਬੋਲਣੇ ਆ। ਆ ਚੱਕੋ,
ਅੱਛਾ, ਮੈਂ ਆਪਣਾ ਫੁੱਫੜ ਲਈ ਪੱਗਾਂ ਵੀ ਲੈਣੀਆਂ, ਪੱਗਾਂ ਦੇ ਰੰਗ ਕਿੰਨੇ ਕੇ ਦੱਸ ਦਿਓ।
ਉਹ ਪੱਗਾਂ ਦੇ ਰੰਗ ਵੀ ਬਹੁਤ ਆ, 550 ਰੰਗ ਮਿਲਣਗੇ ਫੁੱਲ ਵੈਲ ਰੂਬੀਆ 'ਚ, ਗਾਰੰਟੀ ਫੁੱਲ 90 ਦਿਨਾਂ ਦੀ ਬਿੱਲ ਤੇ ਲੈ ਕੇ।
ਭਾਜੀ ਇਦਾਂ ਨਾ ਹੋਵੇ ਮੈਂ ਅਮਰੀਕਾ ਲੈ ਜਾਵਾਂ, ਕੱਪੜਾ ਧੋ ਪਈ ਰੰਗ ਔਰ ਜਿਹੜੇ ਫੁੱਫੜ ਡਾਂਗ ਮੇਰੇ ਵੱਲ ਚੱਕੀ ਫਿਰੇ।
ਉਹ ਨਾ ਨਾ, ਫੁੱਫੜ ਹੋਊਗਾ ਖੁਸ਼, ਕਿਉਂਕਿ ਪੱਗ ਆਰਾਮਦਾਇਕ, ਬੰਨਣ 'ਚ ਹੀ ਵਧੀਆ, ਰੂਬੀਆ ਫੁੱਲ ਵੈਲ ਦੋਨੋਂ ਹੀ ਮਿਲ ਜਾਣਗੇ।
ਆ ਭਾਜੀ 12,000 ਫੜੋ, ਬਾਕੀ ਹਿਸਾਬ ਕਿਤਾਬ ਕਰ ਲੈਂਦੇ ਆ। ਅੱਛਾ, ਰੰਗ ਰੁੰਗ ਮਿਲ ਜਾਂਦੇ ਇਹ ਚ ਸਾਰੇ?
ਉਹ ਰੰਗ ਸਾਰੇ ਮਿਲ ਜਾਂਦੇ ਆ ਭਾਜੀ। ਆਹ ਫੜੋ ਜੀ, ਆਹ ਚੈੱਕ ਕਰੋ, ਕੋਟ ਪੈਂਟ 2 ਪੀਸ ਜਿਹੜਾ ਦੇਖ ਰਹੇ ਹੋ 37 60 ਚ, ਰੰਗ ਟੈਨ ਬਲੈਕ ਜਿੱਦਾਂ ਦੇ ਮਰਜ਼ੀ ਲੈ ਲਓ। ਉਹ ਉਰੇ ਆਓ, ਹੁਣ ਕੋਟ ਪੈਂਟ ਲਗਜ਼ਰੀ ਵੀ ਹੈਗੇ ਆ, ਇਹ ਵੀ 25 25 30 30 ਹਜ਼ਾਰ ਦੇ ਨਹੀਂ, 5-7 ਹਜ਼ਾਰ ਤੇ ਸਟਿਚ ਕਰਕੇ ਦੇ ਦਾਂਗੇ।
ਉਹ ਕਮੀਜ਼ਾਂ ਕਮੂਜ਼ਾਂ ਇੰਨੀਆਂ ਸੋਹਣੀਆਂ
ਓਏ ਆ ਜਿਹੜੀ ਸ਼ਰਟ ਤੂੰ ਲਾਂਟੇ ਮਾਲ ਚੋਂ ਲਿੱਤੀ ਸੀ, ਸਹੀ 10 ਕਿੱਲੇ ਦੀ ਲਿੱਤੀ ਸੀ।
2000 ਰੁਪਏ ਦੀ।
ਤੇਰਾ ਦਿਮਾਗ ਖਰਾਬ ਹੋ ਗਿਆ, ਤੂੰ ਤਾਂ ਸ਼ਰੇਆਮ ਹੀ ਲੁੱਟ ਕਮਾਈ ਜਾਂਦਾ।
ਉਹ ਕੱਪੜਾ ਬਹੁਤ ਸੋਹਣਾ, ਇਹ ਮਾਮੂਲੀ ਕੱਪੜਾ ਨਹੀਂ, ਬ੍ਰਾਂਡ ਪਾਉਂਦਾ ਬੱਲੂ ਬ੍ਰਾਂਡ ਅੱਜ ਕੱਲ
ਉਹ ਬੱਲੂ ਬਾਦਸ਼ਾਹ ਜੀ, ਇਹ ਵੀ ਬ੍ਰਾਂਡ ਹੀ ਆ, ਇਹੀ ਸ਼ਰਟ ਆ। ਆਹ ਚੈੱਕ ਕਰੋ, ਡਿਜ਼ਾਈਨ ਸੇਮ, ਰੰਗ ਹੀ ਕੱਲਾ ਅੱਡਦਾ, ਇਦੂ ਵਧੀਆ ਰੰਗ ਆ।
ਹੈ
ਉਹ ਬੱਲੂ ਜੀ ਹੁਣ ਲੁੱਟ ਕਰਾਣੀ ਬੰਦ ਕਰ ਦੋ, ਉਹ ਛੱਡ ਦੋ ਲਾਂਟੇ ਮੌਲਾਂ ਦੇ ਖਹਿੜੇ। ਆ ਚੱਕੋ, 1500 ਰੁਪਏ ਚ ਸੀ ਕੇ ਦੇ ਦਾਂਗੇ, ਸੀ ਕੇ ਤੁਹਾਡਾ ਸਾਈਜ਼।
ਮੇਰਾ ਸਾਈਜ਼। ਅੱਛਾ, ਚਿੱਟੇ ਕੁੜਤੇ ਪਜਾਮੇ।
ਚਿੱਟੇ ਕੁੜਤੇ ਪਜਾਮੇ, ਉਹ ਬਾਜ਼ਾਰਾਂ ਦੇ ਵਿੱਚ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ 1500 ਤੋਂ ਘੱਟ ਨਹੀਂ। ਚੱਕੋ 700 ਰੁਪਏ ਦਾ, ਪੇਪਰ ਕਾਟਨ, ਲੇਲਣ, ਮੈਟੀ, ਗੀਜ਼ਾ, ਉਹ ਚੈੱਕ ਕਰੋ। ਇਹ
ਉਹ ਬਾਈ ਜੀ ਇਹ ਤਾਂ ਅਸੀਂ ਪਿੰਡ ਆਪਣੇ ਸਰਪੰਚ ਨੂੰ ਵੀ ਲੈ ਕੇ ਜਾਣਾ ਆ ਕੁੜਤਾ ਪਜਾਮਾ।
ਬਿਲਕੁਲ ਲੈ ਕੇ ਦਵਾਂਗੇ, ਪਰ ਇਹਦਾ 3000 ਨਹੀਂ, ਇਹ ਵੀ 1500 2000 ਚ ਕੁੜਤਾ ਪਜਾਮਾ ਦੇ ਦਾਂਗੇ।
ਉਹ ਸਾਡੇ ਲੰਬੜਦਾਰ ਵੀ ਨਹੀਂ ਗੁੱਸੇ ਕਰਨਾ ਵਿਆਹ 'ਚ।
ਓਏ ਗੁੱਸਾ ਲੰਬੜਦਾਰ ਨਹੀਂ ਕਰਨਾ, ਲੰਬੜਦਾਰ ਦਾ ਮੁੰਡਾ ਹੁਣ ਰੰਗ ਬਰੰਗੇ ਕੁੜਤੇ ਪਜਾਮੇ ਪਾਉਣ ਲੱਗ ਗਿਆ, ਉਹ ਵੀ ਨਹੀਂ ਗੁੱਸੇ ਕਰਨਾ।
ਹਾਂ,
ਆਹ ਚੈੱਕ ਕਰ ਰੰਗ।
ਇਹ ਫਿਰ ਇਹ ਰੇਟ ਜ਼ਿਆਦਾ ਹੋਣਾ ਬਾਈ।
ਉਹ ਰੇਟ ਕਿੱਥੇ ਭਾਜੀ, 700 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ, ਸੀਆ ਰਾਮ ਦਾ ਲੈ ਜਾਓ, 3000 2500 ਦੇ ਵਿੱਚ ਲੈ ਜਾਓ, ਟੌਪ ਦੇ ਕੁੜਤੇ ਪਜਾਮੇ। ਹੁਣ ਇਹ ਨਾ ਕਹੀਂ ਰੰਗ ਮੈਨੂੰ ਆਹ ਨਹੀਂ ਮਿਲਿਆ, ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ। ਇੱਥੇ ਰੰਗ ਸਾਰੇ ਨਵੇਂ ਰੰਗ ਆ, ਨਵੇਂ।
ਇਹ ਤਾਂ ਯਾਰ ਬੜੇ ਚੰਮ ਚੰਮ ਕਰਦੇ, ਲਿਸ਼ਕੋਰੇ ਮਾਰਦੇ ਪਏ ਇਹ ਤਾਂ।
ਲਸ਼ਕੋਰੇ ਤਾਂ ਮਾਰੂ ਜਿਹੜਾ ਸਮਾ ਕੇ ਪਾਊਗਾ ਉਹ ਜਾਗੋ ਤੇ, ਜਦੋਂ ਕੈਮਰੇ ਵਾਲਾ ਬਾਈ ਮਗਰ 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 ਕਹੂਗਾ ਕੁੜਤਾ ਪਜਾਮਾ ਸਮਾਇਆ ਕਿੱਥੋਂ ਆ।
ਉਹ ਭਰਾਵੋ ਆਹ ਦੇਖੋ ਤੁਹਾਡੇ ਮੂਹਰੇ ਜੋੜੇ ਹੱਥ, ਮੈਂ ਤਾਂ ਲੁੱਟ ਹੋ ਚੱਲਾ ਸੀ। 12,000 ਰੁਪਇਆ ਲੈ ਕੇ ਬਾਜ਼ਾਰ 'ਚ ਗਿਆ ਸੀ, ਉਹਦਾ ਸ਼ੋਰੂਮ ਬੰਦ ਨਿਕਲਿਆ। ਮੈਂ ਕਿਹਾ ਬਾਈ ਕੋਲ ਚੱਲ ਜੀਏ, ਸਰਦਾਰ ਜੀ ਨੇ ਤਾਂ ਮੇਰੀਆਂ ਇੱਕ ਇੱਕ ਇੰਚ ਅੱਖਾਂ ਖੋਲਤੀਆਂ। 12,000 ਰੁਪਇਆ ਜਿਹੜਾ ਤੁਸੀਂ ਕੋਟ ਪੈਂਟ ਇੱਕ ਲੈਣਾ, ਇੱਥੋਂ ਚਾਰ ਮਿਲਣੇ ਆ, ਉਹਨਾਂ ਵਿੱਚੋਂ ਵੀ 20 ਰੁਪਏ ਤੁਹਾਨੂੰ ਵਾਪਸ ਕਰ ਦੇਣੇ ਆ। ਮਤਲਬ 2995 ਚ 3 ਪੀਸ 15,000 ਵਾਲਾ ਕੋਟ ਪੈਂਟ 3760 ਚ, 3000 ਵਾਲਾ ਕੁੜਤਾ ਪਜਾਮਾ 1400 ਰੁਪਏ ਚ, 20,000 ਵਾਲੀ ਸ਼ੇਰਵਾਨੀ ਵੀ ਦੱਸ ਦਿਓ 6500 ਚ।
ਉਹ ਦੇਖੋ ਜੈਂਟਸ, ਉਹ 6500 ਚ ਕੁੜਤੇ ਪਜਾਮੇ ਦੇ ਹੈਗੇ ਹੈਗੇ ਆ। ਉਹ ਚੈੱਕ ਕਰੋ, ਸੂਟ ਚੈੱਕ ਕਰੋ, ਸ਼ਰਾਰੇ ਗਰਾਰੇ ਲਹਿੰਗੇ ਡਰੈਸਾਂ। ਭਾਜੀ ਸਾਡੇ ਕੋਲ 500 ਤੋਂ ਕਢਾਈ ਵਾਲਾ ਸੂਟ ਸ਼ੁਰੂ ਹੈ, ਜਿਹੜੀ ਦਾਜਵਾਰੀ ਬਿਰਾਜੇ ਲੱਖ ਲੱਖ ਦੀ ਬਣਦੀ, ਸਾਡੇ ਕੋਲ 50,000 ਚ ਬਣਦੀ ਹੈ।
ਅੱਛਾ, ਬੀਬੀਆਂ ਲਈ ਸੂਟ ਸਾਟ ਵੀ ਹੈਗੇ ਆ।
ਬਹੁਤ ਸ਼ਾਨਦਾਰ ਸੂਟ, ਲਹਿੰਗੇ, ਸ਼ਰਾਰੇ, ਗਰਾਰੇ, ਗਾਊਨ,
ਸੋ ਬਈ ਛੇਤੀ ਆ ਜਾਓ, ਵੱਡੇ ਫਾਇਦੇ ਹੋ ਰਹੇ ਆ ਇੱਕੋ ਹੀ ਛੱਤ ਹੇਠਾਂ, ਲੇਡੀਜ਼ ਜੈਂਟ, ਚਾਹੇ ਵਿਆਹ ਮੁੰਡੇ ਦਾ ਚਾਹੇ ਵਿਆਹ ਕੁੜੀ ਦਾ, ਆ ਜਾਓ। ਲੱਖ ਰੁਪਏ ਵਾਲਾ ਕੱਪੜਾ 30,000 ਚ ਲੈ ਜਾਓ। ਨੰਬਰ ਸਕਰੀਨ ਤੇ ਆ। ਹੁਣ ਇੱਧਰ ਉੱਧਰ ਜਾ ਕੇ ਟਾਈਮ ਨਾ ਖਰਾਬ ਕਰੋ, ਆ ਜਾਓ। ਬੁੱਟਰ ਰੋਡ Qadian ਅੜੀ ਕਰ ਰਹੇ ਤੁਹਾਡੇ।